ਅੰਮ੍ਰਿਤਸਰ 'ਚ ਆਪਰੇਸ਼ਨ ਪ੍ਰਹਾਰ ਜਾਰੀ, 3 ਦਿਨਾਂ ਵਿੱਚ 324 ਸ਼ੱਕੀ ਕਾਬੂ, ਗੈਂਗਸਟਰ ਨੈਟਵਰਕ ਨੂੰ ਦਿੱਤਾ ਵੱਡਾ ਝਟਕਾ। ਪੀਜੀ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਲਈ 35 ਟੀਮਾਂ ਆਈਆਂ ਮੈਦਾਨ 'ਚ, 34 ਸ਼ੱਕੀ ਵਿਅਕਤੀਆਂ ਦੀ ਜਾਂਚ ਜਾਰੀ। ਅੰਮ੍ਰਿਤਸਰ ਦੇ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਗੈਂਗਸਟਰਾਂ ਨੂੰ ਦਿੱਤਾ ਸਖਤ ਸੁਨੇਹਾ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ 3 ਦਿਨਾਂ 'ਚ ਚੱਲੇ ਪ੍ਰਹਾਰ ਆਪਰੇਸ਼ਨ ਤਹਿਤ ਅੰਮ੍ਰਿਤਸਰ ਪੁਲਿਸ ਵੱਲੋਂ 324 ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਹੈ। ਉਹਨਾਂ ਨੇ ਦੱਸਿਆ ਕਿ ਗੈਂਗਸਟਰਾਂ ਨੂੰ ਲੋਜਿਸਟਿਕ ਸਹਾਇਤਾ ਦੇਣ ਵਾਲੇ, ਗਰਾਊਂਡ ਸਪੋਰਟਰ ਅਤੇ ਆਦਤੀ ਅਪਰਾਧੀ ਸ਼ਾਮਲ ਹਨ। ਕਮਿਸ਼ਨਰ ਨੇ ਅੱਗੇ ਦੱਸਿਆ ਕਿ ਇਸ ਆਪਰੇਸ਼ਨ ਦੌਰਾਨ ਕਾਫੀ ਗਿਣਤੀ ਵਿੱਚ ਪ੍ਰੋਕਲੇਮ ਡਿਫੈਂਡਰ ਵੀ ਗ੍ਰਿਫਤਾਰ ਕੀਤੇ ਗਏ ਹਨ। ਉਹਨਾਂ ਕਿਹਾ ਕਿ 3 ਦਿਨਾਂ ਵਿੱਚ ਪ੍ਰਤੀ ਦਿਨ 100 ਤੋਂ ਵੱਧ ਗ੍ਰਿਫਤਾਰੀਆਂ ਹੋਈਆਂ ਹਨ। ਅੱਗੇ ਉਹਨਾਂ ਦੱਸਿਆ ਕਿ 26 ਜਨਵਰੀ ਅਤੇ ਸਰਬੱਤ ਖਾਲਸਾ ਸਮਾਗਮ ਨੂੰ ਧਿਆਨ ਵਿੱਚ ਰੱਖਦਿਆਂ ਸੁਰੱਖਿਆ ਪ੍ਰਬੰਧ ਹੋਰ ਮਜ਼ਬੂਤ ਕੀਤੇ ਗਏ ਹਨ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਗੈਂਗਸਟਰਾਂ ਤੇ ਵਾਰ ਕੈਂਪੇਨ ਸ਼ੁਰੂ ਕੀਤੀ ਗਈ ਹੈ, ਉਹਦੇ ਤਹਿਤ 3 ਦਿਨ ਆਪਰੇਸ਼ਨ ਪ੍ਰਹਾਰ ਚੱਲਿਆ ਤੇ 'ਚ 324 ਬੰਦੇ ਫੜੇ ਗਏ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ, ਜਿਹਦੇ 'ਚ ਕਿ ਜਿਹੜੇ ਲੌਜਿਸਟਿਕ ਪ੍ਰੋਵਾਈਡ ਕਰਦੇ ਸੀ ਗੈਂਗਸਟਰਸ ਨੂੰ ਜਾਂ ਉਹਨਾਂ ਦੀ ਸਪੋਰਟ ਸੀ, ਗਰਾਊਂਡ ਸਪੋਰਟ, ਜਾਂ ਵੈਸੇ ਕ੍ਰਿਮੀਨਲ ਬੰਦੇ ਸੀ, ਕਾਫੀ ਪ੍ਰੋਕਲੇਮਡ ਅਫੈਂਡਰ ਵੀ ਫੜੇ ਗਏ। ਸੋ 324 ਦੇ ਹਿਸਾਬ ਨਾਲ ਆਪਾਂ ਸਮਝੀਏ ਤੇ 100 ਪਲੱਸ ਦੀ ਐਵਰੇਜ ਹੈ 3 ਦਿਨਾਂ ਦੀ। ਸੋ ਮੈਂ ਸਾਰੀ ਟੀਮ ਨੂੰ ਇਸ ਗੱਲ ਦੀ ਮੁਬਾਰਕ ਵੀ ਦਿੰਦਾ ਔਰ ਪਬਲਿਕ ਦਾ ਸਹਿਯੋਗ ਸਾਨੂੰ ਬਹੁਤ ਮਿਲਦਾ ਗੁਰੂ ਨਗਰੀ 'ਚ, ਉਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦਾ ਤੁਹਾਡੇ ਥਰੂ। ਅੱਜ ਜਿਹੜਾ ਪ੍ਰੋਗਰਾਮ ਅਸੀਂ ਰੱਖਿਆ ਸੀਗਾ ਸਾਰੇ ਪੰਜਾਬ ਦੇ ਵਿੱਚ, ਉਹ ਟੈਨੈਂਟ ਵੈਰੀਫਿਕੇਸ਼ਨ ਦਾ ਸੀ ਕਿ ਜਿੱਥੇ ਪੀਜੀਜ਼ ਦੇ ਵਿੱਚ ਕਿਰਾਏਦਾਰ ਰਹਿੰਦੇ ਆ ਤੇ ਉਹ ਸਾਰੇ ਚੈੱਕ ਕਰਨੇ ਸੀਗੇ ਐਟ ਰੈਂਡਮ। ਤੇ ਉਹਦੇ 'ਚ ਅਜੇ ਜਿਹੜਾ ਸਾਡੀ ਚੈਕਿੰਗ ਜਾਰੀ ਹੈ। ਇਹਦੇ 'ਚ 35 ਟੀਮਾਂ ਲੱਗੀਆਂ ਹੋਈਆਂ ਸੀ ਵੱਖ-ਵੱਖ ਏਰੀਆਜ਼ ਦੇ ਵਿੱਚ ਔਰ 364 ਬੰਦੇ ਹੁਣ ਤੱਕ ਚੈੱਕ ਹੋ ਚੁੱਕੇ ਹੈ, ਜਿਨ੍ਹਾਂ ਦੀ ਪੁੱਛਗਿੱਛ ਚੱਲ ਰਹੀ ਹੈ। 330 ਡਾਕੂਮੈਂਟ ਜਿਹੜੇ ਵੈਰੀਫਾਈ ਕੀਤੇ ਹੈ। 34 ਬੰਦੇ ਨੂੰ ਅਜੇ ਤੱਕ ਅਸੀਂ ਜਿਹੜਾ ਕੁਐਸਚਨਿੰਗ ਕੀਤੀ ਜਾ ਰਹੀ ਹੈ, ਅਜੇ ਉਹਨਾਂ ਦੀ ਵੈਰੀਫਿਕੇਸ਼ਨ ਜਾਰੀ ਹੈ ਕਿਉਂਕਿ ਉਹ ਸਾਨੂੰ ਸ਼ੱਕੀ ਲੱਗੇ ਸੀ। ਇਸ ਤੋਂ ਇਲਾਵਾ ਜਿਹੜਾ ਕੁਝ ਰਿਕਵਰੀਜ਼ ਹੋਈਆਂ ਹੈ, ਉਹ ਵੀ ਤੁਹਾਨੂੰ ਮੈਂ ਇਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਗਰੁੱਪ ਦੇ ਵਿੱਚ। ਸਾਰੀ ਕੰਪਾਈਲ ਹੋ ਰਹੀ ਹੈ, ਬਟ ਮੇਨ ਗੱਲ ਕੀ ਹੈ ਕਿ ਇਹਦੇ ਨਾਲ ਮੈਸੇਜ ਬੜਾ ਸਟਰੋਂਗ ਜਾਂਦਾ ਹੈ, ਚਾਹੇ ਦੋ ਘਰ ਹੀ ਚੈੱਕ ਹੋਣ। ਜਿਵੇਂ ਆਪਾਂ ਰਾਣੀ ਕਾ ਬਾਗ 'ਚ ਖੜ੍ਹੇ ਹਾਂ, ਇੱਥੋਂ ਦੇ ਰਿਸਪੈਕਟੇਬਲਸ ਨੇ ਸਾਰਿਆਂ ਨੇ ਬੜਾ ਐਪਰੀਸ਼ੀਏਟ ਕੀਤਾ ਇਸ ਗੱਲ ਨੂੰ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਪੁਲਿਸ ਹਾਜ਼ਰ ਹੈ ਸਾਡੇ ਨੇੜੇ ਆ ਕੇ ਔਰ ਜਿਹੜੀ ਪ੍ਰੀਵੈਂਟਿਵ ਐਕਟੀਵਿਟੀਜ਼ ਨੇ ਉਹਨਾਂ ਨੂੰ ਅੰਜਾਮ ਦੇ ਰਹੀ ਹੈ। ਉਹਦੇ ਨਾਲ ਇੱਕ ਸੈਂਸ ਆਫ ਸਿਕਿਉਰਿਟੀ ਜਾਂਦੀ ਹੈ ਪਬਲਿਕ ਦੇ ਵਿੱਚ।
ਸੋ ਮੈਂ ਪਬਲਿਕ ਦਾ ਵੀ ਬਹੁਤ ਧੰਨਵਾਦੀ ਹਾਂ, ਉਹਨਾਂ ਨੇ ਵੀ ਬਹੁਤ ਵਧੀਆ ਸਾਰਿਆਂ ਨੇ ਸਹਿਯੋਗ ਦਿੱਤਾ ਹੈ। ਕੁਛ ਜਿਹੜੇ ਸਾਡੇ ਹੌਟ ਸਪੌਟਸ ਨੇ ਜਾਂ ਸੈਂਸਿਟਿਵ ਏਰੀਆਜ਼ ਨੇ, ਉਹਦੇ 'ਚ ਵੀ ਕਾਫੀ ਜਿਹੜੀ ਇਨ ਡੈਪਥ ਚੈਕਿੰਗ ਅਜੇ ਵੀ ਚੱਲ ਰਹੀ ਹੈ, ਕਿਉਂਕਿ ਕੁਛ ਲੋਕ ਸਵੇਰੇ ਘਰ ਨਹੀਂ ਹੁੰਦੇ, ਸ਼ਾਮ ਨੂੰ ਆਉਂਦੇ ਆ, ਤਾਂ ਇਹਨੂੰ ਅਸੀਂ ਕੰਟੀਨਿਊ ਕਰਾਂਗੇ। ਤਾਂ ਮੇਰਾ ਇਹੀ ਪਬਲਿਕ ਨੂੰ ਸੰਦੇਸ਼ ਹੈ ਕਿ ਕੋਈ ਵੀ ਤੁਹਾਨੂੰ ਐਕਟੀਵਿਟੀ ਇਲੀਗਲ ਜਾਂ ਕੋਈ ਮਾੜਾ ਬੰਦਾ ਦਿਖਦਾ ਹੈ ਜਾਂ ਕਿਸੇ ਦੀ ਐਕਟੀਵਿਟੀ ਜਿਹੜੀ ਹੈ ਉਹ ਸ਼ੱਕੀ ਲੱਗਦੀ ਹੈ, ਤਾਂ ਪੁਲਿਸ ਨਾਲ ਜ਼ਰੂਰ ਸ਼ੇਅਰ ਕਰੋ। 112 ਦੇ ਉੱਤੇ ਬਹੁਤ ਸਾਰੇ ਲੋਕ ਕਰਦੇ ਨੇ। ਵੈਸੇ ਵੀ ਅਸੀਂ ਕੋਸ਼ਿਸ਼ ਇਹੀ ਕਰੀਦੀ ਹੈ ਕਿ ਕੋਈ ਵੀ ਜਿਹੜੀ ਆਇਡੈਂਟੀਟੀ ਹੈ ਉਹ ਡਿਸਕਲੋਜ਼ ਨਾ ਕੀਤੀ ਜਾਵੇ, ਜਿੱਥੇ ਵੀ ਕੋਈ ਸੀਕ੍ਰੇਟ ਇਨਫੋਰਮੇਸ਼ਨ ਦਿੰਦੇ ਆ। ਉਸੇ ਕਰਕੇ ਹੀ ਹੈ ਕਿ ਆਪਾਂ ਆਰਗੇਨਾਈਜ਼ਡ ਕ੍ਰਾਈਮ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਵੱਲੋਂ ਬਹੁਤ ਡਿਸਮੈਂਟਲ ਕੀਤਾ ਗਿਆ। ਵੱਡੇ ਨੈਟਵਰਕ, ਚਾਹੇ ਉਹ ਵੈਪਨਸ ਹੋਣ, ਚਾਹੇ ਉਹ ਕ੍ਰਾਈਮ ਦਾ ਤੇ ਡਰੱਗ ਦਾ ਕੰਮ ਹੋਵੇ, ਉਸ ਤੇ ਬੜਾ ਫੋਕਸ ਰੱਖੀਦਾ ਹੈ ਔਰ ਇਹ ਇਦਾਂ ਹੀ ਕੰਟੀਨਿਊ ਕਰਾਂਗੇ ਡਰਾਈਵ। ਰਿਪਬਲਿਕ ਡੇ ਵਾਸਤੇ ਸਪੈਸ਼ਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਉਹਦੇ 'ਚ ਸਾਨੂੰ ਤਕਰੀਬਨ 211 ਬੰਦੇ ਬਾਹਰੋਂ ਆਏ ਹੈ ਤੇ 1200 ਬੰਦਾ ਅਸੀਂ ਜਿਹੜਾ ਡਿਪਿਊਟ ਕੀਤਾ ਫॉर ਨਾਕਾਬੰਦੀ ਐਂਡ ਸਪੈਸ਼ਲ ਆਪਰੇਸ਼ਨਸ, ਜਿਹਦੇ 'ਚ ਸਾਡੇ ਚਾਰ ਸਪੈਸ਼ਲਾਈਜ਼ਡ ਯੂਨਿਟ ਨੇ, ਸੀਆਈਏ ਤੋਂ ਇਲਾਵਾ ਤਿੰਨ ਹੋਰ ਨੇ। ਉਹ ਸਾਰੇ ਸਿਰਫ ਕ੍ਰਿਮੀਨਲਸ ਦੇ ਉੱਤੇ ਹੀ ਜਿਹੜੇ ਨਿਗਾਹ ਰੱਖੀ ਹੋਈ ਹੈ। ਪ੍ਰਾਈਵੇਟ ਕੱਪੜਿਆਂ 'ਚ ਸਪੈਸ਼ਲ ਫਲਾਈਂਗ ਸਕੁਆਡ ਬਣਾਏ ਗਏ ਨੇ ਔਰ ਮੇਨ ਗੱਲ ਜਿਹੜੀ ਹੈ ਕਿ ਅਸੀਂ ਕੈਮਰਾਜ਼ ਬਹੁਤ ਐਸਕੇਪ ਰੂਟਸ ਅਸੀਂ ਮਾਰਕ ਆਊਟ ਕੀਤੇ ਨੇ, ਜਿਹਦੇ ਨਾਲ ਕਿ ਸੀਸੀਟੀਵੀ ਕੈਮਰਾ ਉਹ ਲਵਾਏ ਜਾ ਰਹੇ ਨੇ। ਉਹਨਾਂ ਕਾਫੀ ਜ਼ਿਆਦਾ ਲੱਗ ਗਏ ਨੇ ਸਾਡੇ ਕੋਲ ਔਰ ਉਹਦਾ ਸਾਨੂੰ ਬੜਾ ਫਾਇਦਾ ਮਿਲਦਾ ਹੈ, ਕਿਉਂਕਿ ਜਿਹੜਾ ਵੀ ਕੋਈ ਕ੍ਰਾਈਮ ਅਗਰ ਹੁੰਦਾ ਵੀ ਹੈ ਤਾਂ ਉਹਨੂੰ ਟਰੈਕ ਕਰਨ 'ਚ ਬੜੀ ਸਹੂਲਤ ਹੁੰਦੀ ਹੈ। ਔਰ ਅਸੀਂ ਜਿੰਨੇ ਵੀ ਸਾਡੇ ਆਊਟਲੈਟਸ ਨੇ, ਸਪੈਸ਼ਲੀ ਜਿਹੜਾ ਸਾਡਾ ਐਸਕੇਪ ਰੂਟਸ ਬਣਦੇ ਨੇ ਸ਼ਹਿਰ ਤੋਂ ਬਾਹਰ ਜਾਂ ਆਉਣ ਨੂੰ ਅੰਦਰ, ਉਹਨਾਂ ਨੂੰ ਅਸੀਂ ਬਹੁਤ ਪਲੈਨਡ ਵੇ ਨਾਲ ਕਵਰ ਕੀਤਾ ਸੀਸੀਟੀਵੀ ਨਾਲ ਔਰ ਨਾਕਾਬੰਦੀ ਨਾਲ, ਸੋ that ਜ਼ਿਆਦਾਤਰ ਜਿਹੜੇ ਮੋਟਰਸਾਈਕਲ ਦੇ ਉੱਤੇ ਵੀ ਫੋਕਸ ਬਹੁਤ ਦਿੱਤਾ ਗਿਆ ਕਿ ਟੂ ਵੀਲਰ ਦੇ ਉੱਤੇ ਜ਼ਿਆਦਾ ਕ੍ਰਾਈਮ ਹੋ ਰਿਹਾ, ਕ੍ਰਿਮੀਨਲ ਦੀ ਮੂਵਮੈਂਟ ਜ਼ਿਆਦਾ ਹੈ। ਸਿਮਿਲਰਲੀ ਰੈਂਡਮ ਚੈਕਿੰਗ ਜਿਹੜੀ ਹੈ ਰੇਲਵੇ ਸਟੇਸ਼ਨ, ਬੱਸ ਸਟੈਂਡ ਔਰ ਹੋਟਲਸ ਦੀ ਵੀ ਨਾਲ ਨਾਲ ਚੱਲ ਰਹੀ।
ਸਾਡੇ ਏਰੀਏ ਚ ਆ ਕੇ ਇਹਨਾਂ ਨੇ ਏਰੀਏ ਦੀ ਸ਼ਾਨ ਵਧਾਈ ਔਰ ਨਾਲੇ ਇਹਨਾਂ ਨੇ ਕਾਨੂੰਨ ਨੂੰ ਪੂਰਾ ਗ੍ਰਿਪ ਚ ਲਿਆਂਦਾ ਹੈ। ਅਸੀਂ ਇਹਨਾਂ ਭੁੱਲਰ ਸਾਹਿਬ ਦਾ thanks ਕਰਦੇ ਹਾਂ ਔਰ ਭੁੱਲਰ ਸਾਹਿਬ ਨੂੰ ਕਹਿੰਦੇ ਵੀ ਤੁਹਾਡੀ ਅਸੀਂ ਬਹੁਤ thanks, ਸਾਡਾ ਰਾਣੀ ਬਾਗ ਦਾ ਧਿਆਨ ਰੱਖਿਆ, ਬਹੁਤ।